ਬਜ਼ੁਰਗਾਂ ਦੇ ਵਿੱਚ ਕਿਡਨੀ ਫੇਲ ਹੋਣ ਦਾ ਵਧਿਆ ਖਤਰਾ, ਮੌਤ ਦਾ ਕਾਰਨ ਬਣਿਆ ਹਾਈ ਬੀਪੀ ਤੇ ਸ਼ੂਗਰ, ਜਾਣੋ ਕਿਵੇਂ ਕਰੋਗੇ ਆਪਣਾ ਬਚਾਅ। ਹਾਲ ਹੀ ਦੇ ਵਿੱਚ ਜੰਮੂ ਕਸ਼ਮੀਰ ਦੇ ਸਾਬਕਾ ਰਾਜਪਾਲ ਸਤਿਆਪਾਲ ਮਲਿਕ ਅਤੇ ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਸ਼ਿਬੂ ਸੋਰੇਨ ਦੀ ਕਿਡਨੀ ਦੀ ਗੰਭੀਰ ਬਿਮਾਰੀ ਕਾਰਨ ਮੌਤ ਹੋ ਗਈ ਹੈ। ਇਹ ਦੋਵੇਂ ਨੇਤਾ 70 ਸਾਲ ਤੋਂ ਵੱਧ ਉਮਰ ਦੇ ਸਨ ਅਤੇ ਉਹਨਾਂ ਦੇ ਮਾਮਲੇ ਨੇ ਇਹ ਸਵਾਲ ਖੜ੍ਹਾ ਕਰ ਦਿੱਤਾ ਹੈ ਕਿ ਵਧਦੀ ਉਮਰ ਦੇ ਨਾਲ ਗੁਰਦੇ ਫੇਲ ਹੋਣ ਦੀ ਸਮੱਸਿਆ ਕਿਉਂ ਵੱਧਦੀ ਜਾ ਰਹੀ ਹੈ ਅਤੇ ਕੀ ਇਸ ਕਾਰਨ ਮੌਤ ਨਿਸ਼ਚਿਤ ਹੈ। ਤਾਂ ਉਹ ਜਾਣਦੇ ਹਾਂ ਇਹ ਪੂਰੀ ਵੀਡੀਓ ਦੇ ਵਿੱਚ ਕਿ ਮਾਹਰ ਇਸ ਨੂੰ ਲੈ ਕੇ ਕੀ ਸਲਾਹ ਦਿੰਦੇ ਨੇ। ਤਾਂ ਸਿਹਤ ਮਾਹਿਰਾਂ ਦਾ ਕਹਿਣਾ ਹੈਗਾ ਕਿ ਉਮਰ ਦੇ ਨਾਲ ਕਿਡਨੀ ਦਾ ਕੰਮ ਕੁਦਰਤੀ ਤੌਰ ਦੇ ਉੱਤੇ ਘਟਣਾ ਸ਼ੁਰੂ ਹੋ ਜਾਂਦਾ ਹੈ। 40 ਸਾਲ ਦੀ ਉਮਰ ਤੋਂ ਬਾਅਦ ਕਿਡਨੀ ਦੀ ਲਿਫਟਿੰਗ ਸਮਰੱਥਾ ਹਰ ਦਹਾਕੇ ਦੇ ਵਿੱਚ ਲਗਭਗ 10% ਘਟ ਸਕਦੀ ਹੈ। ਇਸ ਤੋਂ ਇਲਾਵਾ ਹਾਈ ਬਲੱਡ ਪ੍ਰੈਸ਼ਰ, ਸ਼ੂਗਰ, ਦਰਦ ਨਿਵਾਰਕ ਦਵਾਈਆਂ ਦਾ ਲੰਬੇ ਸਮੇਂ ਤੱਕ ਸੇਵਨ ਅਤੇ ਵਾਰ-ਵਾਰ ਪਿਸ਼ਾਬ ਦੀ ਲਾਗ ਵੀ ਕਿਡਨੀ ਦੇ ਕੰਮਕਾਜ ਨੂੰ ਕਮਜ਼ੋਰ ਕਰ ਸਕਦੀ ਹੈ। ਹੁਣ ਇਹਦੇ ਮੁੱਖ ਕਾਰਨ ਕੀ ਹੋ ਸਕਦੇ ਨੇ? ਤਾਂ ਕ੍ਰਾਨਿਕ ਕਿਡਨੀ ਦੀ ਬਿਮਾਰੀ ਯਾਨੀ ਕਿ CKD, ਗੁਰਦੇ ਦੀ ਲਿਫਟਿੰਗ ਸਮਰੱਥਾ ਉਮਰ ਦੇ ਨਾਲ ਹੌਲੀ-ਹੌਲੀ ਘਟ ਜਾਂਦੀ ਹੈ। ਫਿਰ ਹੈ ਹਾਈ ਬਲੱਡ ਪ੍ਰੈਸ਼ਰ ਅਤੇ ਸ਼ੂਗਰ। ਇਹ ਦੋਵੇਂ ਬਿਮਾਰੀਆਂ ਬਜ਼ੁਰਗਾਂ ਦੇ ਵਿੱਚ ਆਮ ਨੇ ਅਤੇ ਕਿਡਨੀ ਨੂੰ ਨੁਕਸਾਨ ਪਹੁੰਚਾਉਣ ਦੇ ਸਭ ਤੋਂ ਵੱਡੇ ਕਾਰਨ ਵੀ ਇਹੀ ਨੇ। ਦੇਰ ਦੇ ਨਾਲ ਪਛਾਣ ਯਾਨੀ ਕਿ ਸ਼ੁਰੂਆਤੀ ਸਟੇਜ ਦੇ ਵਿੱਚ ਇਹ ਨਹੀਂ ਪਤਾ ਲੱਗਦਾ ਕਿ ਕਿਡਨੀ ਦੀ ਬਿਮਾਰੀ ਦੇ ਲੱਛਣ ਹਲਕੇ ਹੁੰਦੇ ਨੇ, ਇਸ ਕਰਕੇ ਪਤਾ ਨਹੀਂ ਲੱਗਦਾ, ਜਿਸ ਕਾਰਨ ਬਿਮਾਰੀ ਅਕਸਰ ਦੇਰ ਦੇ ਨਾਲ ਪਤਾ ਲੱਗਦੀ ਹੈ। ਫਿਰ ਇਹ ਕਮਜ਼ੋਰ ਇਮਿਊਨ ਸਿਸਟਮ। ਉਮਰ ਦੇ ਨਾਲ ਨਾਲ ਸਰੀਰ ਦੀ ਜੋ ਕਿ ਇਮਿਊਨਿਟੀ ਵੀ ਘਟਣ ਲੱਗਦੀ ਹੈ, ਜਿਸ ਦੇ ਨਾਲ ਇਨਫੈਕਸ਼ਨ ਅਤੇ ਹੋਰ ਸਮੱਸਿਆਵਾਂ ਦਾ ਖਤਰਾ ਵੀ ਵੱਧ ਜਾਂਦਾ ਹੈ। ਇਹ ਖਾਸ ਅਪਡੇਟ ਤੁਹਾਡੇ ਲਈ ਹੈ। ਇਸ ਨੂੰ ਲੈ ਕੇ ਹੋਰ ਮਾਹਿਰ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾਉਂਦੇ ਆ। ਦਰਅਸਲ American Board of Internal Medicine and professor ਕਹਿੰਦੇ ਨੇ ਕਿ ਕਿਡਨੀ ਸਾਡੇ ਸਰੀਰ ਦਾ ਫਿਲਟਰ ਹੈ। ਜੇਕਰ ਇਸ ਦਾ ਕੰਮਕਾਜ 15% ਤੋਂ ਘੱਟ ਹੋ ਜਾਂਦਾ ਹੈ ਤਾਂ ਮਰੀਜ਼ ਨੂੰ ਜੋ ਕਿ ਡਾਇਲਸਿਸ ਜਾਂ ਫਿਰ ਗੁਰਦੇ ਟ੍ਰਾਂਸਪਲਾਂਟ ਦੀ ਲੋੜ ਹੁੰਦੀ ਹੈ। ਇਹ ਪ੍ਰਕਿਰਿਆ ਬਜ਼ੁਰਗਾਂ ਦੇ ਵਿੱਚ ਵਧੇਰੇ ਗੁੰਝਲਦਾਰ ਹੋ ਜਾਂਦੀ ਹੈ, ਕਿਉਂਕਿ ਵੱਧਦੀ ਉਮਰ ਦੇ ਕਾਰਨ ਸਰੀਰ ਦੇ ਹੋਰ ਅੰਗ ਵੀ ਕਮਜ਼ੋਰ ਹੋ ਜਾਂਦੇ ਨੇ। ਮਾਹਿਰਾਂ ਦਾ ਇਹ ਵੀ ਕਹਿਣਾ ਹੈਗਾ ਕਿ ਕਿਡਨੀ ਦੀ ਅਸਫਲਤਾ ਅਕਸਰ ਬਜ਼ੁਰਗ ਮਰੀਜ਼ਾਂ ਦੇ ਵਿੱਚ ਅਚਾਨਕ ਨਹੀਂ ਹੁੰਦੀ, ਸਗੋਂ ਹੌਲੀ-ਹੌਲੀ ਵੱਧਦੀ ਹੈ। ਕਈ ਵਾਰ ਮਰੀਜ਼ਾਂ ਨੂੰ ਪਤਾ ਵੀ ਨਹੀਂ ਲੱਗਦਾ ਅਤੇ ਜਦੋਂ ਤੱਕ ਡਾਕਟਰ ਉਹ ਕੋਲ ਜਾਂਦੇ ਨੇ, ਬਿਮਾਰੀ ਆਪਣੇ ਅਖੀਰਲੀ ਪੜਾਅ ਦੇ ਉੱਤੇ ਪਹੁੰਚ ਜਾਂਦੇ ਨੇ। ਹੁਣ ਸਭ ਤੋਂ ਮੇਨ ਪੁਆਇੰਟ ਆਉਂਦਾ ਹੈ ਵੀ ਇਸ ਨੂੰ ਰੋਕਣ ਦੇ ਲਈ ਕੀ ਉਪਾਅ ਕਰਨੇ ਚਾਹੀਦੇ ਨੇ। ਤਾਂ ਬਲੱਡ ਪ੍ਰੈਸ਼ਰ ਅਤੇ ਸ਼ੂਗਰ ਨੂੰ ਹਮੇਸ਼ਾ ਕੰਟਰੋਲ ਦੇ ਵਿੱਚ ਰੱਖੋ। ਪਾਣੀ ਬਿਲਕੁਲ ਸਾਫ਼ ਪੀਓ। ਲੰਬੇ ਸਮੇਂ ਲਈ ਬੇਲੋੜੀਆਂ ਦਵਾਈਆਂ ਨਾ ਲਓ। ਸਾਲ ਦੇ ਵਿੱਚ ਘੱਟੋ ਘੱਟ ਇੱਕ ਵਾਰ ਗੁਰਦੇ ਦੇ ਕੰਮ ਕਰਨ ਦੀ ਜਾਂਚ ਜ਼ਰੂਰ ਕਰਵਾਓ, ਖਾਸ ਕਰਕੇ 50 ਸਾਲ ਦੀ ਉਮਰ ਤੋਂ ਬਾਅਦ। ਖੁਰਾਕ ਦੇ ਰਾਹੀਂ ਗੁਰਦਿਆਂ ਦੀ ਰੱਖਿਆ ਕਿਵੇਂ ਕਰ ਸਕਦੇ ਹਾਂ, ਯਾਨੀ ਕਿ ਤੁਹਾਡੇ ਖਾਣ ਪੀਣ ਨੂੰ ਲੈ ਕੇ ਆਪਣੇ ਸਰੀਰ ਨੂੰ ਤੁਸੀਂ ਕਿਵੇਂ ਸੁਰੱਖਿਅਤ ਰੱਖ ਸਕਦੇ ਹੋ।
ਤਾਂ ਹਾਰਵਰਡ ਦੇ ਡਾਕਟਰ ਸੌਰਭ ਸੇਠੀ ਕਹਿੰਦੇ ਨੇ ਕਿ ਇਹ ਪੰਜ ਭੋਜਨ ਕਿਡਨੀ ਦੀ ਸਿਹਤ ਲਈ ਮਹੱਤਵਪੂਰਨ ਨੇ, ਜਿਨ੍ਹਾਂ ਨੂੰ ਅਸੀਂ ਆਪਣੀ ਰੋਜ਼ਾਨਾ ਖੁਰਾਕ ਦੇ ਵਿੱਚ ਸ਼ਾਮਿਲ ਕਰ ਸਕਦੇ ਹਾਂ, ਜਿਵੇਂ ਕਿ ਤੁਲਸੀ ਅਤੇ ਪਾਰਸਲੇ ਦੇ ਪੱਤੇ, ਚੁਕੰਦਰ, ਬਲੂਬੈਰੀ, ਨਟਸ ਅਤੇ ਬੀਜ। ਤਾਂ ਵਿਟਾਮਿਨ ਬੀ ਵਾਲੇ ਭੋਜਨ ਜਿਵੇਂ ਕਿ ਸਾਬਤ ਅਨਾਜ ਅਤੇ ਪੱਤੇਦਾਰ ਸਬਜ਼ੀਆਂ ਹੋ ਸਕਦੀਆਂ ਨੇ। ਤੇ ਇਹ ਖਾਸ ਅਪਡੇਟ ਤੁਹਾਡੇ ਲਈ ਹੈਗੀ ਹੈ, ਜੇਕਰ ਤੁਸੀਂ ਅਜਿਹੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਵੀ ਜਾਂਦੇ ਹੋ, ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ ਹੁਣੇ ਤੋਂ ਹੀ, ਖਾਸ ਕਰਕੇ 50 ਸਾਲ ਦੀ ਉਮਰ ਤੋਂ ਬਾਅਦ ਇਹ ਕਿਡਨੀ ਫੇਲ ਹੋਣ ਦੇ ਖਤਰੇ ਜ਼ਿਆਦਾ ਵੱਧਦੇ ਨੇ, ਕਿਉਂਕਿ ਹਾਲ ਹੀ ਦੇ ਵਿੱਚ ਜੋ ਜੰਮੂ ਕਸ਼ਮੀਰ ਦੇ ਸਾਬਕਾ ਰਾਜਪਾਲ ਸਤਿਆਪਾਲ ਮਲਿਕ ਅਤੇ ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਸ਼ਿਬੂ ਸੋਰੇਨ ਦੀ ਕਿਡਨੀ ਦੀ ਗੰਭੀਰ ਬਿਮਾਰੀ ਦੇ ਕਾਰਨ ਮੌਤ ਹੋ ਗਈ ਹੈ। ਇਸ ਕਰਕੇ ਇਹ ਸਵਾਲ ਬੇਹੱਦ ਗੁੰਝਲਦਾਰ ਬਣ ਚੁੱਕਿਆ ਹੈ ਕਿ ਆਖਿਰ ਬਜ਼ੁਰਗਾਂ ਦੇ ਵਿੱਚ ਹੀ ਇਹ ਖਤਰਾ ਕਿਉਂ ਵਧਿਆ ਹੋਇਆ ਹੈ।